ਅਸੀਂ ਅਕਸਰ ਹੀ ਸੁਣਦੇ ਹਾਂ ਕਿ ਦੁਨੀਆ ਦੇ ਵਿੱਚ ਅਜਿਹਾ ਕੋਈ ਕੰਮ ਨਹੀਂ ਜਿਹੜਾ ਔਖਾ ਹੋਵੇ, ਪਰ ਜੇਕਰ ਕਿਸੇ ਨੇ ਕਰਨਾ ਹੋਵੇ ਤਾਂ ਉਹ ਕਰਕੇ ਹੀ ਦਿਖਾ ਦਿੰਦਾ, ਪਰ ਵਿਹਲੇ ਰਹਿਣਾ ਸਭ ਤੋਂ ਔਖਾ ਕੰਮ ਹੈ। ਇਹ ਤਾਂ ਕਹਿ ਰਹੇ ਕਿਉਂਕਿ ਜ਼ਿਲ੍ਹਾ ਮੋਗਾ ਦੇ ਵਿੱਚ ਇੱਕ ਅਨੋਖਾ ਜਿਹੜਾ ਇੱਥੇ ਮੁਕਾਬਲਾ ਹੋਇਆ। ਜ਼ਿਲ੍ਹਾ ਮੋਗਾ ਦੇ ਪਿੰਡ ਘੋਲੀਆ ਖੁਰਦ ਦੇ ਲੋਕਾਂ ਨੇ ਮੋਬਾਈਲ ਫੋਨ ਤੋਂ ਦੂਰ ਰੱਖਣ ਦਾ ਯਤਨ ਕੀਤਾ ਅਤੇ ਵਿਹਲੇ ਬੈਠਣ ਦਾ ਮੁਕਾਬਲਾ ਕਰਵਾਇਆ ਗਿਆ, ਜਿਸ ਦੇ ਵਿੱਚ ਪਚਵੰਜਾ ਲੋਕਾਂ ਨੇ ਭਾਗ ਲਿਆ। ਇਕੱਤੀ ਘੰਟੇ ਤੋਂ ਵੱਧ ਸਮੇਂ ਲਈ ਇਹ ਲੋਕ ਵਿਹਲੇ ਬੈਠੇ, ਨਾ ਹੀ ਸੋਏ, ਨਾ ਹੀ ਕੋਈ ਵੀ ਕੰਮ ਨਹੀਂ ਕੀਤਾ ਤੇ ਇਹਨਾਂ ਦੇ ਵਿੱਚੋਂ ਜਿਨ੍ਹਾਂ ਨੇ ਜਿੱਤ ਹਾਸਲ ਕੀਤੀ ਹੈ ਉਹਨਾਂ ਨੂੰ ਪੈਂਤੀ ਸੌ ਰੁਪਈਆ ਨਗਦ ਇਨਾਮ, ਦੇਸੀ ਘਿਓ ਦਾ ਡੱਬਾ ਅਤੇ ਤੀਸਰੇ ਵਿਅਕਤੀ ਨੂੰ ਪੰਦਰਾਂ ਸੌ ਰੁਪਏ ਦੀ ਨਗਦ ਰਾਸ਼ੀ ਦਿੱਤੀ ਹੈ। ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਮੋਗਾ ਦੇ ਇਸ ਪਿੰਡ ਦੀਆਂ, ਜਿੱਥੇ ਕਿ ਇਹ ਅਨੋਖਾ ਜਿਹੜਾ ਕਿ ਮੁਕਾਬਲਾ ਕਰਵਾਇਆ ਗਿਆ ਤੇ ਇਸ ਦੇ ਵਿੱਚ ਤਿੰਨ ਜਾਣੇ ਜੇਤੂ ਰਹੇ। ਪਹਿਲੇ ਦੋ ਜਣੇ ਨੂੰ ਪੈਂਤੀ ਪੈਂਤੀ ਸੌ ਰੁਪਏ ਦਾ ਇਨਾਮ ਦਿੱਤਾ, ਇੱਕ ਇੱਕ ਸਾਈਕਲ ਵੀ ਦਿੱਤਾ ਤੇ ਨਾਲ ਇੱਕ ਦੇਸੀ ਘਿਓ ਦਾ ਡੱਬਾ ਵੀ ਦਿੱਤਾ। ਤੀਸਰੇ ਜੇਤੂ ਨੂੰ ਪੰਦਰਾਂ ਸੌ ਰੁਪਏ ਦੀ ਨਗਦ ਰਾਸ਼ੀ ਦਿੱਤੀ ਗਈ ਹੈ। ਆਓ ਕੀ ਕਹਿਣਾ ਇਹਨਾਂ ਲੋਕਾਂ ਦਾ ਜਾਣਦੇ ਹਾਂ।
ਇਹਨਾਂ ਨੂੰ ਅਸੀਂ ਦੋਨਾਂ ਦੀ ਰਾਏ ਦੇ ਨਾਲ ਇਹਨਾਂ ਨੂੰ ਪਹਿਲੇ ਘੋਸ਼ਿਤ ਕਰਤਾ। ਪਹਿਲਾਂ ਦੋਨਾਂ ਤੋਂ ਸਲਾਹ ਲਈ ਗਈ ਵੀ ਤੁਹਾਨੂੰ ਮਨਜ਼ੂਰ ਆ, ਇਹ ਕਹਿੰਦੇ ਠੀਕ ਆ। ਉਹਦਾ ਕਰਕੇ ਅਸੀਂ ਪ੍ਰਾਈਜ਼ ਦੋਨੇ ਅੱਧੇ ਅੱਧੇ ਕਰਤੇ ਤੇ ਕਮੇਟੀ ਨੇ ਫੈਸਲਾ ਲੈ ਕੇ ਇੱਕ ਸਾਈਕਲ ਇਹਨਾਂ ਨੂੰ ਐਕਸਟਰਾ ਕੋਲੋਂ ਦੇਤਾ। ਹਨੇਰਾ ਹੋਣ ਦੇ ਤੇ ਇਹਨਾਂ ਦੀ ਸਿਹਤ ਦਾ ਸੋਚਦੇ ਹੋਏ ਸਾਰਿਆਂ ਨੇ ਇਹ ਫੈਸਲਾ ਲਿਆ।
ਅੱਛਾ, ਦੋ ਸਾਈਕਲ ਦਿੱਤੇ ਜਾਣਗੇ ਹੁਣ?
ਪਰ ਦੋਨੇ ਬੰਦੇ ਹੀ ਅੜੇ ਹੋਏ ਸੀ।
ਹਾਂਜੀ, ਉਹ ਦੋਨਾਂ ਨੂੰ ਇੱਕ ਇੱਕ ਸਾਈਕਲ ਦਿੱਤਾ ਜਾਊ।
ਦੋਨੇ ਬੰਦੇ ਹਜੇ ਤੱਕ ਅੜੇ ਹੋਏ ਸੀ ਵੀ ਜੇ ਰਾਤ ਵੀ ਬਹਿਣਾ ਪਏ ਤੇ ਬਹਿ ਜਾਂਗੇ।
ਹਾਂਜੀ, ਲਾ ਸਕਦੇ ਸੀ ਪੰਜ ਚਾਰ ਘੰਟੇ ਹੋਰ, ਪਰ ਇਕੱਤੀ ਘੰਟੇ ਚਾਰ ਪੰਜ ਮਿੰਟ ਬਾਅਦ ਅਸੀਂ ਇਹਨਾਂ ਨੂੰ ਆਪ ਉਠਾਇਆ, ਦੋਨਾਂ ਦੀ ਸਹਿਮਤੀ ਨਾਲ ਉਠਾਇਆ ਗਿਆ ਤੇ ਨਾਮ ਇਹਨਾਂ ਨੂੰ ਪਹਿਲਾ ਤੇ ਦੂਜਾ ਅੱਧੋ ਅੱਧ ਕਰਤੇ ਪੈਸੇ ਤੇ ਸਾਈਕਲ ਐਕਸਟਰਾ ਕੋਲੋਂ ਦੇ ਦਿੱਤਾ।
ਇਹ ਵੀ ਪਤਾ ਲੱਗਿਆ ਵੀ ਦੇਸੀ ਘਿਓ ਵੀ ਇਹਨਾਂ ਨੂੰ ਦਿੱਤਾ ਜਾ ਰਿਹਾ।
ਹਾਂਜੀ, ਸਾਡੇ ਮੰਗਾ ਘੋਲਗਾ ਜੀ ਆ ਐਸ ਗਰੁੱਪ, ਤੇ ਉਹਨਾਂ ਨੂੰ ਤਿੰਨਾਂ ਜਿਹੜੇ ਪਹਿਲੇ ਵਿਨਰ ਆ ਉਹਨਾਂ ਨੂੰ ਇੱਕ ਇੱਕ ਡੱਬਾ ਦੇਸੀ ਘਿਓ ਦਾ ਦਿੱਤਾ ਗਿਆ।
ਕਿਸ ਤਰ੍ਹਾਂ ਦੇ ਮੁਕਾਬਲੇ ਰਹੇ ਆ? ਕਿਉਂਕਿ ਬੜਾ ਰੋਮਾਂਚਿਕ ਬਣ ਗਿਆ ਸਾਰੇ ਪੰਜਾਬ ਦੇ ਵਿੱਚ, ਇੰਡੀਆ ਦੇ ਲੈਵਲ ਤੇ ਖਬਰ ਪਹੁੰਚ ਚੁੱਕੀ ਸੀ। ਕਿਸ ਤਰ੍ਹਾਂ ਦੇ ਮੁਕਾਬਲੇ ਰਹੇ, ਅੱਗੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ?
ਹਾਂਜੀ, ਸਾਡਾ ਇਹ ਤਜਰਬਾ ਬਹੁਤ ਵਧੀਆ ਰਿਹਾ। ਸਾਡਾ ਆਂਢ ਗੁਆਂਢ ਜਿੰਨੇ ਪਿੰਡ ਦੇ ਲੋਕ ਸਾਡੇ ਨਾਲ ਬਹੁਤ ਜੁੜੇ ਆ ਤੇ ਸਾਰੀਆਂ ਬੀਬੀਆਂ ਨੇ ਸਾਰਿਆਂ ਘਰਾਂ ਨੇ ਸਾਥ ਦਿੱਤਾ, ਲੰਗਰ ਪਾਣੀ ਟੁੱਟ ਵਰਤਿਆ ਤੇ ਸਾਰੇ ਵੇਖਣ ਬਹੁਤ ਆਏ ਪਿੰਡ ਚੋਂ ਤੇ ਚੰਗਾ ਲੱਗਿਆ ਜੀ। ਵਧੀਆ ਲੋਕ ਇਕੱਠੇ ਹੋਏ ਆ, ਬੈਠੇ ਆ, ਇੱਥੇ ਜੁੜੇ ਆ।
ਅਹ ਰਾਜੀ, ਜਿਸ ਤਰੀਕੇ ਨਾਲ ਤੁਸੀਂ ਨੌਜਵਾਨ ਪੀੜ੍ਹੀ ਨੂੰ ਖੇਡਾਂ ਵੱਲ ਜੋੜ ਰਹੇ ਹੋ, ਹਰ ਵਾਰੀ ਤੁਹਾਡੇ ਕੋਲ ਕੋਈ ਨਾ ਕੋਈ ਤੁਸੀਂ ਟੂਰਨਾਮੈਂਟ ਕਰਵਾਉਂਦੇ ਹੋ, ਇਹ ਵੀ ਇੱਕ ਟੂਰਨਾਮੈਂਟ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨ ਪੀੜ੍ਹੀ ਨਸ਼ੇ ਤੋਂ ਦੂਰ ਰਹੇ, ਹੋਰ ਕਿੱਦਾਂ ਦੇ ਉਪਰਾਲੇ ਕਰਦੇ?
ਹਾਂਜੀ, ਇੱਦਾਂ ਦੇ ਵੀ ਹੋਣੇ ਚਾਹੀਦੇ ਆ ਵੀ ਦੂ ਬੰਦੇ ਫੋਨ ਤੋਂ ਦੂਰ ਰਹਿਣ। ਇੰਨਾ ਟਾਈਮ ਬੰਦਾ ਨਸ਼ੇ ਤੋਂ ਦੂਰ ਵੀ ਨਹੀਂ ਰਹਿ ਸਕਦਾ ਜਿਹੜਾ ਨਸ਼ਾ ਕਰਦਾ। ਤੇ ਬਾਕੀ ਸਪੋਰਟਸ ਸਾਡੇ ਪਿੰਡ 'ਚ ਕ੍ਰਿਕਟ, ਹਾਕੀ, ਕਬੱਡੀ, ਵਾਲੀਬਾਲ ਸਾਰਾ ਕੁਛ ਹੀ ਹੁੰਦਾ ਤੇ ਜੋ ਵੀ ਹੋ ਸਕਿਆ ਅਗਾਂਹ ਨੂੰ ਕੋਸ਼ਿਸ਼ ਕਰਾਂਗੇ, ਇੱਦਾਂ ਦਾ ਹੋਇਆ ਤਾਂ ਉਹ ਵੀ ਕਰਾਂਗੇ।
ਬਹੁਤ ਵਧੀਆ ਫੈਸਲਾ ਲਿਆ ਜੀ ਇਹ, ਨਹੀਂ ਤਾਂ ਬਹਿਣ ਨੂੰ ਹੋਰ ਸੱਤ ਘੰਟੇ ਬਹਿ ਜਾਣਾ ਸੀ, ਦੋਨਾਂ ਨੇ ਇੱਕੋ ਜਿਹੇ ਸੀ। ਬਹੁਤ ਵਧੀਆ ਫੈਸਲਾ ਲਿਆ, ਧੰਨਵਾਦ ਕਰਦਾ ਮੈਂ ਸਾਰਿਆਂ ਦਾ।
ਅਹ ਕੀ ਐਕਸਪੀਰੀਅੰਸ ਮਿਲਿਆ ਤੁਹਾਨੂੰ ਇੱਦਾਂ ਦੇ ਕੰਪੀਟੀਸ਼ਨ 'ਚ ਜਾ ਕੇ, ਕੀ ਲੋਕਾਂ ਨੂੰ ਦੱਸਿਆ ਤੁਸੀਂ?
ਕਿੰਨੇ ਕਿ
ਨਹੀਂ ਨਹੀਂ, ਬਹੁਤ ਵਧੀਆ ਮਿਲਿਆ ਜੀ। ਫੋਨ ਤੋਂ ਖਹਿੜਾ ਛੁੱਟਿਆ ਜੀ, ਤੀਹ ਘੰਟੇ ਬਿਨਾਂ ਫੋਨ ਤੋਂ ਰਹੇ ਤੇ ਕਿਤਾਬਾਂ ਪੜ੍ਹੀਆਂ, ਰੱਬ ਦਾ ਨਾਂ ਜਪਿਆ। ਬਹੁਤ ਵਧੀਆ ਸੁਨੇਹਾ ਇਹ, ਹਰ ਪਿੰਡ 'ਚ ਹੀ ਹੋਣੇ ਚਾਹੀਦੇ ਟੂਰਨਾਮੈਂਟ।
ਅਹ ਜਿਵੇਂ ਮੋਬਾਈਲ ਤੋਂ ਦੂਰ ਰੱਖਣ ਦੀ ਗੱਲ ਕੀਤੀ ਗਈ ਹੈਗੀ ਹੈ, ਮੋਬਾਈਲ ਵੀ ਤੁਸੀਂ ਦੇਖਿਆ ਹੈ, ਕਿਤਾਬਾਂ ਜ਼ਰੂਰ ਜਿਹੜੇ ਆਉਣ ਵਾਲੀ ਜਨਰੇਸ਼ਨ ਨੂੰ ਕੀ ਤੁਸੀਂ ਇੱਕ ਮੈਸੇਜ ਦਿੰਦੇ ਹੋ?
ਹਾਂਜੀ, ਇਹੀ ਕਹਿਣਾ ਕਿ ਕਿਤਾਬਾਂ ਪੜ੍ਹੋ, ਰੱਬ ਦਾ ਨਾਂ ਲਓ ਜੀ ਤੇ ਫੋਨਾਂ ਤੋਂ ਦੂਰ ਰਹੋ ਜੀ, ਨਹੀਂ ਤਾਂ ਸਾਰਾ ਦਿਨ ਰੀਲਾਂ ਹੀ ਵੇਖੀ ਜਾਈਦੀਆਂ।
ਅੱਛਾ, ਹੋਰ ਕਿੰਨੇ ਘੰਟੇ ਬਹਿ ਸਕਦੇ ਸੀਗੇ? ਹੁਣ ਤਾਂ ਟਾਈ ਹੋ ਗਿਆ, ਚਲੋ ਦੋਨੇ ਵਿਜੇਤਾ ਕਰਾਰ ਦਿੱਤੇ।
ਦਿਮਾਗ 'ਚ ਤਾਂ ਚਾਰ ਪੰਜ ਘੰਟੇ ਹੈਗੇ ਸੀ ਅਜੇ, ਬਾਕੀ ਰਾਤ ਦਾ ਡਰ ਸੀ ਕਿ ਉਦੋਂ ਝੋਲਾ ਜਿਹਾ ਨਾ ਵੱਜ ਜੇ। ਹਾਂਜੀ ਹਾਂਜੀ, ਬਸ।
ਝੋਲਾ। ਤੇ ਕਮੇਟੀ ਦੇ ਫੈਸਲੇ ਨੂੰ ਕਿਵੇਂ ਦੇਖਦੇ ਹੋ, ਪ੍ਰਬੰਧਕਾਂ ਦੇ ਫੈਸਲੇ ਨੂੰ ਕਿਵੇਂ ਦੇਖਦੇ
ਨਹੀਂ ਨਹੀਂ, ਉਹ ਬਹੁਤ ਵਧੀਆ ਫੈਸਲਾ ਕੀਤਾ ਜੀ, ਨਹੀਂ ਤਾਂ ਕੋਈ ਫਾਇਦਾ ਨਹੀਂ ਸੀ ਇੰਨਾ ਟਾਈਮ। ਹੁਣ ਦੋ ਦਿਨ ਹੋ ਗਏ ਭੁੱਖੇ ਵੀ ਆ, ਨਾ ਪਾਣੀ ਪੀਤਾ ਨਾ ਕੋਈ ਖਾਧਾ ਪੀਤਾ ਜੀ।
ਹੋ? ਅੱਛਾ, ਕੁਝ ਵੀ ਨਹੀਂ ਖਾਧਾ?
ਨਹੀਂ ਜੀ।
ਅੱਛਾ, ਪ੍ਰੈਸ਼ਰ ਪਿਆ ਕੋਈ ਬਾਥਰੂਮ ਦਾ?
ਕੇਲੇ ਖਾਦੇ ਆ, ਪਾਣੀ ਵੀ ਪਿਆਇਆ ਥੋੜਾ ਜਿਹਾ, ਸਿਓ ਵੀ ਖਵਾਏ ਆ।
ਹਾਂ, ਕੇਲੇ ਤਾਂ ਖਾਧੇ ਆ। ਨਹੀਂ ਉਹ ਨਹੀਂ ਨਹੀਂ, ਖਵਾਇਆ ਸੀ ਪਰ ਅਸੀਂ ਖਾਧਾ ਨਹੀਂ ਜੀ।
ਆਉਣ ਵਾਲੇ
ਹਾਂਜੀ ਹਾਂਜੀ, ਬਾਥਰੂਮ ਨਹੀਂ ਕੀਤਾ ਜੀ। ਹਾਂਜੀ।
ਆਉਣ ਵਾਲੇ ਜੇ ਇੱਦਾਂ ਦੇ ਕੰਪੀਟੀਸ਼ਨ ਹੁੰਦੇ ਨੇ ਤੇ ਆਮ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਇੱਕ ਮੈਸੇਜ ਦਿੰਦੇ ਹੋ?
ਕਿ ਫੈਸਲਾ ਲਓ ਕਿ ਇੱਥੇ ਆਓ, ਹਿੱਸਾ ਲਓ ਟੂਰਨਾਮੈਂਟ 'ਚ, ਕਿੰਨਾ ਟਾਈਮ ਵੀ ਬੈਠਿਆ ਜਾਂਦਾ, ਨਾਲੇ ਪਤਾ ਲੱਗਦਾ ਕਿੰਨਾ ਕੁ ਸਰੀਰ ਕੰਮ ਕਰਦਾ ਜੀ। ਫੋਨ ਤਾਂ ਸਾਰਾ ਦਿਨ ਚਲਾਈ ਜਾਣੇ ਆ ਘਰੇ ਬਹਿ ਕੇ ਜੀ।
ਅੱਛਾ, ਨਸ਼ੇ ਤੋਂ ਦੂਰ ਵੀ ਰਹਿੰਦਾ ਇਹਨਾਂ ਮੁਕਾਬਲਿਆਂ ਦੇ ਕਾਰਨ?
ਹਾਂਜੀ ਹਾਂਜੀ, ਜ਼ਰੂਰ ਜੀ, ਨਸ਼ਾ ਕਿੱਥੇ ਕਰੂਗਾ, ਕੋਈ ਖਾਧਾ ਪੀਤਾ ਹੀ ਨਹੀਂ।
ਤੀਹ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ, ਤੁਸੀਂ ਬੈਠੇ ਰਹੇਗੇ, ਕਿਵੇਂ ਲੱਗਾ?
ਬਹੁਤ ਵਧੀਆ ਲੱਗਿਆ ਜੀ।
ਕੀ ਕਹੋਗੇ ਇਸ ਕੰਪੀਟੀਸ਼ਨ ਬਾਰੇ, ਇਸ ਮੁਕਾਬਲੇ ਬਾਰੇ ਕੀ ਕਹੋਗੇ?
ਹੂੰ। ਬਹੁਤ ਵਧੀਆ ਮੈਨੂੰ ਲੱਗਾ ਮੁਕਾਬਲਾ। ਇੱਧਰ जहाँ भी फ़ोन नहीं चलाया हुआ, जहाँ पर ब- ਬਾਣੀ ਪੜ੍ਹਦੇ ਰਹੇ।
ਹੋਰ ਵੀ ਸਮਾਂ ਬਹਿ ਸਕਦੇ ਸੀਗੇ?
ਵੈਸੇ ਕੰਮ ਕੀ ਕਰਦੇ ਹੋ ਤੁਸੀਂ? ਕੰਮ ਕੀ ਕਰਦੇ ਹੋ ਤੁਸੀਂ?
ਕੰਮ ਵਿਹਲੇ ਜੀ।
ਅੱਛਾ, ਮੇਰੇ
ਹੋਰ ਕਿੰਨੀ ਦੇਰ ਬਹਿ ਸਕਦੇ ਸੀ?
ਹੋਰ ਬੈਠ ਸਕਦੇ ਜੀ, ਪੰਜ ਛੇ ਘੰਟੇ ਬੈਠ ਸਕਦੇ ਸੀਗੇ।
ਬਾਜੇਗਰ।
ਤੇ ਕਿਵੇਂ ਦੇਖਦੇ ਹੋ ਅਹ, ਪ੍ਰਬੰਧਕਾਂ ਦੇ ਫੈਸਲੇ ਨੂੰ, ਦੋਨਾਂ ਨੂੰ ਵਿਜੇਤਾ ਕਰਾਰ ਦਿੱਤਾ?
ਬਹੁਤ ਵਧੀਆ ਜੀ।
ਤੁਹਾਡੇ ਘਰੋਂ ਕੋਈ ਘ- ਘਰਦਿਆਂ ਨੇ ਕੋਈ ਲਾਂਭਾ ਨਹੀਂ ਦਿੱਤਾ ਹੈਗਾ ਵੀ ਕਿਹਾ ਨਹੀਂਗਾ ਵੀ ਇਹ ਕੀ ਕੰਮ ਫੜ ਲਿਆ ਵੀ ਸਵੇਰੇ ਤਿੰਨ ਅਹ, ਦੋ ਦਿਨ ਹੋ ਗਏ ਤੇ ਬੈਠੇ ਨੂੰ?
ਨਹੀਂ, ਘਰ ਦੇ ਕਹਿੰਦੇ ਹਾਰ ਕੇ ਆਏ ਨੇ ਆ ਕੀ ਫਿਰ।
ਅੱਛਾ, ਅੱਜ ਸਾਈਕਲ
ਐਤਕੀ ਜਿੱਤ ਗਏ।
ਉਹਦਾ ਕ੍ਰਿਕਟ ਮੈਚ ਖੇਡਦੇ ਟੂਰਨਾਮੈਂਟ ਕ੍ਰਿਕਟ ਦਾ, ਉਹ ਕਹਿੰਦੇ ਜੀ।
ਸਾਈਕਲ ਘਰੇ ਲੈ ਕੇ ਜਾਓਗੇ? ਸਾਈਕਲ ਤੇ ਜਾਓਗੇ ਅੱਜ ਘਰੇ, ਪੈਂਤੀ ਸੌ ਰੁਪਇਆ ਲਾ ਕੇ ਜਾਓਗੇ, ਕਿੰਨੀ ਖੁਸ਼ੀ ਹੈ?
ਹਾਂਜੀ, ਬਹੁਤ ਖੁਸ਼ੀ ਹੋਊਗੀ।
ਪਹਿਲਾਂ ਕਦੇ ਇਨਾਮ ਜਿੱਤਿਆ ਤਾਂ?
ਹਾਂਜੀ, ਜਿੱਤੇ, ਬ- ਬਾਗੀ ਭਰਾ ਜਿੱਤੇ।
ਅੱਛਾ, ਉਹ ਕੀ ਸੀਗਾ ਬਾਗੇ ਪੁਰਾਣੇ?
ਉਹ ਲੀਗ ਹੀ ਸੀਗੇ ਉਹ ਤਾਂ।
ਅੱਛਾ, ਭੱਜੇ ਦਾ।
ਇੱਕ ਐਂਡ ਕਰ ਦਿੱਤੇ ਆ।
ਕ੍ਰਿਕਟ ਮੈਚ ਤੇ ਸੀ।
ਹਾਂਜੀ, ਕ੍ਰਿਕਟ ਮਿਲ ਜੀ।
ਹੁਣ ਕੋਈ ਬਾਥਰੂਮ ਦਾ, ਕੋਈ ਫਲੱਸ਼ ਦਾ ਕੋਈ ਪ੍ਰੈਸ਼ਰ ਤਾਂ ਨਹੀਂ ਪਿਆ ਹੈਗਾ?
ਨਹੀਂ।
ਅਜੇ ਕਿੰਨੇ ਘੰਟੇ ਕੱਢ ਸਕਦੇ ਸੀ ਆਪਾਂ?
ਵੇਦ ਕਿੰਨੇ।
ਖੈਰ, ਮੋਬਾਈਲ ਫੋਨ ਤੋਂ ਦੂਰ ਰੱਖਣ ਦੇ ਵਾਸਤੇ ਇਹ ਅਨੋਖਾ ਮੁਕਾਬਲਾ ਕਰਵਾਇਆ ਗਿਆ ਸੀ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।